ਤੇ ਚਰਨਜੀਤ ਸਿੰਘ।
ਮੈਂ ਪੁਨੀਤ ਨੂੰ ਕਹਿ ਦੂੰਗਾ ਸਾਈਡ ਕਰੋ।
ਅੜਤਾਲੀ ਲੱਖ ਦਾ ਤੁਹਾਡੇ ਨਾਂ ਤੇ ਹੋ ਗਿਆ। ਆਹ ਪੰਜ ਲੱਖ ਰੁਪਇਆ ਆਰਮੀ ਵੱਲੋਂ ਹੈ, ਕਰੋੜ ਰੁਪਏ ਦਾ ਆਰਥਿਕ ਸਹਾਇਤਾ ਹੈ, ਕੋਈ ਮੁੱਲ ਨਹੀਂ ਹੈਗਾ ਉਹਦੀ ਜਾਨ ਦਾ।
ਹਾਂਜੀ, ਇਹ ਤਾਂ ਚਲੋ।
ਹਾਂ, ਚਲੋ ਇਹ ਕਬੀਲਦਾਰੀ ਚੱਲਦੀ ਰਹੂ, ਘ- ਘਰ ਬਾਰ ਠੀਕ ਕਰ ਲਿਓ।
ਹੱਥਾਂ ਦੀ ਮੈਲ। ਹਾਂਜੀ।
ਪੜ੍ਹਾ ਲਿਓ ਬੱਚਿਆਂ ਨੂੰ।
ਆਹ ਦੇਖ ਲਓ ਘਰ ਦਾ ਪਰਿਵਾਰ ਨੂੰ।
ਜਾਂ ਕੋਈ ਡਿਵੀਡੈਂਡ ਪੈਨਸ਼ਨ ਜਾਂ ਨੌਕਰੀ।
ਬਾਕੀ ਬੇਟੀ ਆ।
ਇਹ ਅਸੀਂ ਰੱਖ ਲੈਂਦੇ ਹਾਂ, ਮਤਲਬ ਇੱਕ ਇੱਕ ਸਾਲ ਰਹਿ ਗਿਆ ਨਾ।
ਉਹੀ ਆ ਹਜੇ ਵੀ ਹੈ।
ਬੀਏ ਕਰਕੇ ਨਾ ਵਧੀਆ ਨੌਕਰੀ ਮਿਲ ਜੂਗੀ, ਨਹੀਂ ਤਾਂ ਹੁਣ ਪਲੱਸ ਟੂ ਦੇ ਬੇਸ ਤੇ ਮਿਲਣੀ।
ਉਹਦਾ ਹੀ ਆ।
ਅਸੀਂ ਤਾਂ ਚਾਹੁੰਦੇ ਹਾਂ ਕਿ ਤੁਸੀਂ ਤੁਸੀਂ ਦੋ ਚਾਰ ਸਾਲਾਂ ਵਾਸਤੇ ਕਿਉਂ ਭਰਤੀ ਕਰਦੇ ਹੋ?
ਰਿਕੁਐਸਟ ਨੌਜਵਾਨ ਮੁੰਡੇ ਉਹ ਨਾਲ ਦੇ। ਹਾਂਜੀ।
ਅਗਨੀਵੀਰ ਦਾ ਕਹਿੰਦੇ ਜੀ ਅੱਠ ਅਠਾਰਾਂ ਸਾਲ ਦੀ ਭਰਤੀ ਕਰਾਂਗੇ, ਬਾਈ ਸਾਲ ਦੇ ਰਿਟਾਇਰ ਕਰ ਦਾਂਗੇ।
ਹਾਂਜੀ।
ਤੁਸੀਂ ਬਾਈ ਸਾਲ ਦੀ ਉਮਰ ਚ ਰਿਟਾਇਰ ਹੋ ਕੇ ਆ ਗਿਆ, ਗਾਂਹ ਕੀ ਕਰੂਗਾ ਉਹ?
ਹਾਂਜੀ, ਇਹੀ।
ਗਾ- ਮੈਂ ਤਾਂ ਅਸੀਂ ਤਾਂ ਕਿਹਾ ਸੀ ਕਿ ਇਹਨਾਂ ਨੂੰ ਜਦੋਂ ਪੰਜਾਬ ਜਿਹੜਾ ਹੈ ਆਪਦੇ ਪੁੱਤ ਦੇਣ ਨੂੰ ਤਿਆਰ ਹੈ ਦੇਸ਼ ਵਾਸਤੇ, ਤੁਸੀਂ ਉਹਨੂੰ ਉਹ ਤੋਂ ਤੋਂ ਮਤਲਬ ਅਹ, ਘੱਟੋ ਘੱਟ ਵੀਹ ਸਾਲ ਤਾਂ ਨੌਕਰੀ ਕਰਾਓ ਨਾ।
ਹਾਂਜੀ। ਪਰਿਵਾਰ ਨੂੰ।
ਜਾਂ ਕੋਈ ਡਿਵੀਡੈਂਡ ਪੈਨਸ਼ਨ ਜਾਂ ਨੌਕਰੀ।
ਬਾਕੀ ਬੇਟੀ ਆ।
ਨੌਕਰੀ ਦਾ ਬੇਟੀ ਪੜ੍ਹਦੀ
ਬੀਏ ਕਰ
ਬੀਏ
ਇਹ ਤਾਂ ਬਹੁਤ ਵੱਡੀ ਪੰਜਾਬ ਸਰਕਾਰ ਦੀ ਮਿਹਰਬਾਨੀ ਹੈ।
ਇੱਕ ਤਾਂ ਮਨਜੀਤ ਕੌਰ ਦੇ ਨਾਂ ਤੇ ਪੰਜਾਹ ਲੱਖ ਰੁਪਈਆ, ਕੋਈ ਅਜੇ ਦੀ ਕੀਮਤ ਨਹੀਂ ਹੈਗੀ ਜਾਨ ਦੀ, ਅਰਬਾਂ 'ਚ ਵੀ ਨਹੀਂ ਪੈ ਸਕਦੀ।
ਕਾਗਜ਼ਾਂ ਦੀ। ਨਹੀਂ ਜੀ, ਕੀ
ਸਾਡਾ ਹੋਈ ਹੈ ਵੀ ਚਲੋ ਘਰ ਬਾਰ ਠੀਕ ਹੋ ਜੂ, ਕਬੀਲਦਾਰੀ ਲੀਹ ਤੇ ਰਹੂ।
ਇਹ ਨਹੀਂ ਤਾਂ
ਤੇ ਚਰਨਜੀਤ ਸਿੰਘ।
ਮੈਂ ਪੁਨੀਤ ਨੂੰ ਕਹਿ ਦੂੰਗਾ ਸਾਈਡ ਕਰੋ।
ਅੜਤਾਲੀ ਲੱਖ ਦਾ ਤੁਹਾਡੇ ਨਾਂ ਤੇ ਹੋ ਗਿਆ। ਆਹ ਪੰਜ ਲੱਖ ਰੁਪਇਆ ਆਰਮੀ ਵੱਲੋਂ ਹੈ, ਕਰੋੜ ਰੁਪਏ ਦਾ ਆਰਥਿਕ ਸਹਾਇਤਾ ਹੈ, ਕੋਈ ਮੁੱਲ ਨਹੀਂ ਹੈਗਾ ਉਹਦੀ ਜਾਨ ਦਾ।
ਹਾਂਜੀ, ਇਹ ਤਾਂ ਚਲੋ।
ਹਾਂ, ਚਲੋ ਇਹ ਕਬੀਲਦਾਰੀ ਚੱਲਦੀ ਰਹੂ, ਘ- ਘਰ ਬਾਰ ਠੀਕ ਕਰ ਲਿਓ।
ਹੱਥਾਂ ਦੀ ਮੈਲ। ਹਾਂਜੀ।
ਪੜ੍ਹਾ ਲਿਓ ਬੱਚਿਆਂ ਨੂੰ।
ਆਹ ਦੇਖ ਲਓ ਘਰ ਦਾ ਕੀ ਹਾਲ ਆ।
ਹਾਂ, ਨਾ ਨਾ, ਕੋਈ ਕੋਈ ਗੱਲ ਨਹੀਂ। ਤੇ ਬਾਕੀ ਕਿਸ ਕੋਈ ਵੀ ਸਰਕਾਰੀ ਕੰਮ ਹੋਵੇਗਾ, ਤੁਹਾਨੂੰ ਕਿਤੇ ਜਾਣ ਦੀ ਲੋੜ ਨਹੀਂ, ਤੁਹਾਡੇ ਕੋਲੇ ਨੰਬਰ ਤੁਹਾਨੂੰ ਦੇ ਦਾਂਗੇ।
ਹਾਂਜੀ।
ਐਮਐਲਏ ਸਾਹਿਬ ਬੈਠੇ ਨੇ ਤੇ ਉਹ ਇੱਥੇ ਆ ਕੇ ਕਰ- ਕੰਮ ਕਰਕੇ ਜਾਇਆ ਕਰੋ, ਕਿਤੇ ਧੱਕੇ ਖਾਣ ਦੀ ਲੋੜ ਨਹੀਂ।
ਠੀਕ ਹੈ।
ਐਡਾ ਵੱਡਾ ਦੇਸ਼ ਦਾ ਸਪੂਤ ਤੁਸੀਂ ਪੈਦਾ ਕੀਤਾ ਜਿਹਨੇ ਆਪਣੀ ਸ਼ਹਾਦਤ ਦਿੱਤੀ ਹੈ, ਤੇ ਇਹਦਾ ਕੋਈ ਮੁੱਲ ਨਹੀਂ ਹੈਗਾ।
ਹਾਂਜੀ।
ਤੁਹਾ- ਤੁਹਾਡਾ ਪਰਿਵਾਰ ਮੇਰਾ, ਮੈਂ ਉ- ਉਸੇ ਦਿਨ ਫੋਨ ਤੇ ਮੈਂ ਗੱਲ ਕੀਤੀ ਸੀ।
ਹਾਂਜੀ, ਉਹ ਤਾਂ ਹਾਂਜੀ, ਹੋਈ ਸੀ।
ਮੈਂ ਉਦੋਂ ਉੱਥੇ ਸੀਗਾ, ਮੈਂ ਨਹੀਂ ਸੀ ਪੰਜਾਬ 'ਚ।
ਹਾਂਜੀ।
ਮੈਂ ਐਮਐਲਏ ਸਾਹਿਬ ਨੂੰ ਕਿਹਾ ਸੀ, ਮੈਂ ਕਿਹਾ
ਇਹ ਬੇਟਾ ਹੀ ਆ ਤੇਰਾ, ਸਭ ਕੁਝ ਹੈ ਕੀ ਕਾਗਜ਼ਾਂ 'ਚ ਤੇਰਾ।
ਹਾਂ, ਇਹ ਅਸੀਂ ਰੱਖ ਲੈਂਦੇ ਹਾਂ, ਮਤਲਬ ਇੱਕ ਇੱਕ ਸਾਲ ਰਹਿ ਗਿਆ ਨਾ।
ਉਹੀ ਆ ਹਜੇ ਵੀ ਹੈ।
ਬੀਏ ਕਰਕੇ ਨਾ ਵਧੀਆ ਨੌਕਰੀ ਮਿਲ ਜੂਗੀ, ਨਹੀਂ ਤਾਂ ਹੁਣ ਪਲੱਸ ਟੂ ਦੇ ਬੇਸ ਤੇ ਮਿਲਣੀ।
ਉਹਦਾ ਹੀ ਆ।
ਹਾਂ, ਰਿਜ਼ਰਵ ਕਰ ਲੈਂਦੇ ਹਾਂ, ਅਸੀਂ ਕਰ ਲੈਂਦੇ ਹਾਂ। ਪਤਾ ਕੀ ਅਸੀਂ ਕਹਿੰਦੇ ਹਾਂ ਕਿ ਹੁਣ ਜੇ ਮਿਲੂਗੀ ਪਲੱਸ ਟੂ ਦੇ ਬੇਸ ਤੇ ਮਿਲੂਗੀ, ਉਹਦੀ ਬਜਾਏ ਇੱਕ ਸਾਲ ਜੇ ਪੜ੍ਹ ਲੂਗੀ, ਅਗਲੇ ਸਾਲ ਮਿਲੂਗੀ, ਰਿਜ਼ਰਵ ਕਰ ਲੈਂਦੇ। ਮੈਨੂੰ ਪਤਾ, ਮੈਨੂੰ ਪਤਾ, ਨਾ ਨਾ, ਮੈਨੂੰ ਪਤਾ ਕਬੀਲਦਾਰੀ ਬਹੁਤ ਭਾਰੀ ਹੈ।
ਉੱਠਿਆ ਹੀ ਸੀ ਅੱਗੇ।
ਹਾਂ।
ਸੀਐਮ ਸਾਹਿਬ, ਕੀ ਕਹਿਣਾ ਚਾਹੁੰਦੇ ਹੋ ਅੱਜ ਸ਼ਹੀਦ
ਅੱਜ
ਅਜੇ ਸਿੰਘ ਦੀ ਸ਼ਹਾਦਤ ਬਾਰੇ ਕੀ ਕਹਿਣਾ ਚਾਹੋਗੇ?
ਪਿੰਡ ਰਾਮਗੜ੍ਹ ਸਰਦਾਰਾਂ ਵਿਖੇ ਪਿਛਲੇ ਦਿਨੀ ਦੇਸ਼ ਦੀ ਆਜ਼ਾਦੀ ਨੂੰ ਕਾਇਮ ਰੱਖਣ ਲਈ ਡਿਊਟੀ ਦੌਰਾਨ ਸ਼ਹੀਦ ਅਜੇ ਕੁਮਾਰ ਦੀ ਸ਼ਹਾਦਤ ਹੋਈ ਹੈ ਔਰ ਉਹ ਅਜੇ ਹੁਣ ਇੱਕ ਪਰਿਵਾਰ ਦਾ ਨਹੀਂ, ਅਜੇ ਪੂਰੇ ਦੇਸ਼ ਦਾ ਬੇਟਾ ਬਣ ਗਿਆ। ਤੇ ਸਾਡਾ ਫਰਜ਼ ਬਣਦਾ ਹੈ ਸਰਕਾਰ ਦੇ ਤੌਰ ਤੇ ਵੀ, ਸਮਾਜਿਕ ਜ਼ਿੰਮੇਵਾਰੀਆਂ ਵੀ ਸਾਡੀਆਂ ਇਹ ਕਹਿੰਦੀਆਂ ਨੇ ਕਿ ਅਸੀਂ ਸ਼ਹੀਦਾਂ ਦੇ ਪਰਿਵਾਰਾਂ ਨੂੰ ਮਾਨ ਸਨਮਾਨ ਦੇਈਏ। ਸ਼ਹੀਦ ਨੂੰ ਵਾਪਸ ਤਾਂ ਨਹੀਂ ਲੈ ਕੇ ਆ ਸਕਦੇ, ਪਰ ਇਹ ਹੈ ਕਿ ਇਸ ਤਰ੍ਹਾਂ ਦਾ ਉਹਨਾਂ ਦਾ ਮਾਨ ਸਨਮਾਨ ਹੋਵੇ ਕਿ ਮਾਨਸਿਕ ਤੌਰ ਤੇ ਵੀ, ਆਰਥਿਕ ਤੌਰ ਤੇ ਵੀ ਪਰਿਵਾਰ ਨੂੰ ਧੱਕੇ ਨਾ ਖਾਣੇ ਪੈਣ, ਖੱਜਲ ਖੁਆਰੀਆਂ ਨਾ ਹੋਣ। ਸੋ ਇਸ ਸੰਬੰਧ 'ਚ ਜੋ ਸਾਡੀ aam aadmi party ਵੱਲੋਂ ਜੋ ਗਰੰਟੀ ਦਿੱਤੀ ਗਈ ਸੀ ਕਿ ਦਿੱਲੀ 'ਚ ਤਾਂ ਪਹਿਲਾਂ ਹੀ ਕਰਦੇ ਹਾਂ, ਇੱਥੇ ਪੰਜਾਬ 'ਚ ਵੀ ਅਸੀਂ ਗਰੰਟੀ ਦਿੱਤੀ ਸੀ ਕਿ ਜੇ ਕੋਈ ਡਿਊਟੀ ਦੌਰਾਨ ਸ਼ਹੀਦ ਹੋਊਗਾ, ਚਾਹੇ ਪੁਲਿਸ ਮੈਂ ਪੁਲਿਸ ਵਾਲਾ ਮੁਲਾਜ਼ਮ ਕੋਈ, ਚਾਹੇ ਕੋਈ ਫੌਜ ਵਾਲਾ, ਤਾਂ ਇੱਕ ਕਰੋੜ ਰੁਪਈਆ ਅਸੀਂ ਉਹਨਾਂ ਨੂੰ ਜਿਹੜਾ ਉਹ ਪਰਿਵਾਰ ਨੂੰ ਆਰਥਿਕ ਸਹਾਇਤਾ ਦੇ ਤੌਰ ਤੇ ਦੇਵਾਂਗੇ। ਕੋਈ ਮੁੱਲ ਨਹੀਂ ਹੈਗਾ ਇਹ ਸ਼ਹੀਦ ਦੀ ਜਾਨ ਦਾ। ਸੋ ਦੇਖ ਲਓ ਤੁਸੀਂ, ਛੋਟਾ ਜਿਹਾ ਘਰ ਹੈ, ਛੇ ਭੈਣਾਂ ਦਾ ਭਾਈ ਹੈ, ਕਬੀਲਦਾਰੀ ਬਹੁਤ ਵੱਡੀ ਹੈ। ਸੋ ਨੌਕਰੀ ਵੀ ਜਿਹੜੀ ਭੈਣ ਹੈ ਉਹ ਬੀ ਏ ਟੂ 'ਚ ਹੈ, ਨੌਕਰੀ ਅਸੀਂ ਰਿਜ਼ਰਵ ਕਰ ਲਈ ਹੈ ਉਹਦੇ ਵਾਸਤੇ, ਤੇ ਬੀ ਏ ਕਰ ਲੂਗੀ ਜਦੋਂ, ਉਦੋਂ ਜਦ ਵਧੀਆ ਨੌਕਰੀ ਮਿਲ ਜੂਗੀ ਔਰ ਉਹਦੀ ਪੜ੍ਹਾਈ ਦਾ ਵੀ ਜਿਹੜਾ ਉਹ ਖਰਚਾ ਜਿਹੜਾ ਸਰਕਾਰ ਕਰੂਗੀ। ਤੇ ਖੈਰ ਫਿਰ ਕਹਿੰਦੇ ਆ ਕਿ ਸ਼ਹੀਦ ਅਮਰ ਹੁੰਦੇ ਨੇ, ਮੁੱਲ ਨਹੀਂ ਹੁੰਦਾ ਕੋਈ, ਪਰ ਮਾਂ ਵਾਸਤੇ ਪੁੱਤ ਹੁੰਦਾ ਹੈ ਨਾ, ਅੱਖ ਅੱਖਾਂ 'ਚ ਅੱਥਰੂ ਆ ਜਾਂਦੇ ਨੇ। ਪਰ ਇਹ ਹੈ ਕਿ ਸਾਡੇ ਮੈਨੂੰ ਇੱਕ ਗੱਲ ਦੀ ਹੋਰ ਵੀ ਮੈਂ ਤੁਹਾਨੂੰ ਨਾਲ ਸਾਂਝੀ ਕਰਨੀ ਚਾਹੁੰਦਾ ਕਿ ਪਿਛਲੀ ਪਹਿਲਾਂ ਅਗਨੀਵੀਰ ਸ਼ਹੀਦ ਹੋਇਆ ਸੀ ਮੌਟ ਮੰਡੀ ਕੋਲ ਪਿੰਡ, ਕੋਈ ਉਹਦਾ ਮਾਨ ਸਨਮਾਨ ਨਹੀਂ ਹੋਇਆ। ਜੋ ਸ਼ਹਾਦਤ ਤੋਂ ਬਾਅਦ ਸੰਸਕਾਰ ਤੇ ਗਾਰਡ ਆਫ ਆਨਰ ਦਿੱਤਾ ਜਾਂਦਾ ਹੈ, ਸਲਾਮੀ ਦਿੱਤੀ ਜਾਂਦੀ ਹੈ, ਸਲੂਟ ਦਿੱਤੇ ਜਾਂਦੇ ਨੇ, ਉਹ ਨਹੀਂ ਦਿੱਤੇ ਗਏ। ਤਾਂ ਅਸੀਂ ਇਹਦਾ ਸਖਤ ਇਤਰਾਜ਼ ਕੇਂਦਰ ਸਰਕਾਰ ਕੋਲੇ ਕੀਤਾ ਸੀਗਾ ਕਿ ਦੇਖੋ, ਪਿਤਾ ਜਿਹੜਾ ਹੈ ਉਹ ਅੰਮ੍ਰਿਤਪਾਲ ਮੁੰਡੇ ਦਾ ਨਾਮ ਸੀ, ਉਹ ਕਹਿੰਦਾ ਵੀ ਮੈਨੂੰ ਕੀ ਪਤਾ ਹੈ ਕਿ ਅਗਨੀਵੀਰ ਕੀ ਹੁੰਦਾ, ਮੈਂ ਤਾਂ ਆਪਦਾ ਪੁੱਤ ਫੌਜ 'ਚ ਭੇਜਿਆ ਸੀ। ਸੋ ਸ਼ਹਾਦਤ 'ਚ ਕੋਈ ਕੈਟਾਗਰੀ ਨਹੀਂ ਹੋਣੀ ਚਾਹੀਦੀ ਕਿ ਆਹ ਆਹ ਵੱਡਾ ਸ਼ਹੀਦ ਆ, ਛੋਟਾ ਸ਼ਹੀਦ ਤਾਂ ਸ਼ਹੀਦ। ਸੋ ਇਸ ਵਾਰ ਅਸੀਂ ਗੱਲ ਕੀਤੀ ਤਾਂ ਫਿਰ ਬਣਦਾ ਮਾਨ ਸਨਮਾਨ ਫੌਜ ਵੱਲੋਂ ਵੀ ਮਿਲਿਆ। ਧੰਨਵਾਦ ਕਰਦੇ ਹਾਂ ਫੌਜ ਦਾ ਇਸ ਗੱਲ ਨੂੰ, ਔਰ ਫੌਜ ਨਾਲ ਅਸੀਂ ਇਨ ਟੱਚ ਵੀ ਹਾਂ। ਫੌਜ ਵੀ ਡੇਢ ਕਰੋੜ ਰੁਪਈਆ ਫੌਜ ਵੱਲੋਂ ਵੀ ਆਊਗਾ ਤੇ ਨਾਲ ਜੋ ਵੀ ਅਸੀਂ ਆਪਸ 'ਚ ਪ੍ਰਸ਼ਾਸਨ ਤੇ ਫੌਜ ਆਪਸ ਦੇ ਵਿੱਚ ਸੰਪਰਕ 'ਚ ਰਹਿਣਗੇ, ਪਰਿਵਾਰ ਨੂੰ ਕਿਸੇ ਕਿਸਮ ਦਾ ਕੋਈ ਦਿੱਕਤ ਨਹੀਂ ਆਉਂਦੀ। ਉਹਨਾਂ ਦੇ ਨਾਮ ਤੇ ਸਕੂਲ ਜਿਹੜਾ ਉਹਦਾ ਨੋਟੀਫਿਕੇਸ਼ਨ ਜਾਰੀ ਕਰਤਾ ਤੇ ਸਕੂਲ ਉਹਨਾਂ ਦੇ ਨਾਮ ਤੇ ਸ਼ਹੀਦ।
ਸਟੈਚੂ ਵਗੈਰਾ ਵੀ ਬਣਾਇਆ ਜਾਊਗਾ ਸਰ?
ਹਾਂਜੀ, ਪਰਿਵਾਰ ਵੱਲੋਂ ਬੁੱਤ ਲਾਉਣ ਦੀ ਮੰਗ ਹੈ, ਪੰਚਾਇਤ ਪਿੰਡ ਵੱਲੋਂ ਫੈਸਲਾ ਕਰ ਲਈ ਕਿੱਥੇ ਲਾਉਣਾ, ਉਹ ਵੀ ਲਾਵਾਂਗੇ।
ਇੱਕ ਹਸਪੀਟਲ ਦੀ ਵੀ ਮੰਗ ਰੱਖੀ ਹੈ।
ਇੱਕ ਆਮ ਹਾਂਜੀ ਹੌਸ ਡਿਸਪੈਂਸਰੀ ਹੈਗੀ, ਉਹਨੂੰ ਅਪਗ੍ਰੇਡ ਕਰਕੇ ਵਧੀਆ ਆਮ ਆਦਮੀ ਕਲੀਨਿਕ ਉਸ ਲੈਵਲ ਦਾ ਕਿ ਸਾਰੇ ਟੈਸਟ ਇੱਥੇ ਫ੍ਰੀ, ਸਾਰੀਆਂ ਨੱਬੇ ਬਾਨਵੇਂ ਕਿਸਮ ਦੀਆਂ ਦਵਾਈਆਂ ਫ੍ਰੀ, ਤੇ ਸ਼ਹੀਦ ਦੇ ਨਾਂ 'ਤੇ ਹੀ ਉਹ ਜਿਹੜਾ ਹੋਊਗਾ। ਸੋ ਅੱਜ ਪਰਿਵਾਰ ਦੇ ਨਾਲ ਹਮਦਰਦੀ ਕਰਨ ਲਈ ਆਏ ਹਾਂ। ਸੋ ਪਰਿਵਾਰ ਨੂੰ ਦੇਖੋ, ਜੇ ਅਸੀਂ ਸ਼ਹੀਦਾਂ ਦੇ ਪਰਿਵਾਰਾਂ ਨੂੰ ਨਹੀਂ ਸੰਭਾਲਾਂਗੇ, ਉਹ ਰੁਲਣਗੇ, ਤਾਂ ਹੋਰ ਬੱਚਾ ਕੋਈ ਰਾਮਗੜ੍ਹ ਸਰਦਾਰਾਂ ਦਾ ਜਾਂ ਮਲੌਦ ਦਾ ਕੋਈ ਦੁਬਾਰਾ ਆਲੇ ਦੁਆਲੇ ਏਰੀਏ ਦਾ ਕੋਈ ਫੌਜ 'ਚ ਭਰਤੀ ਹੋਣ ਦਾ ਹੌਸਲਾ ਕਰ ਸਕੂਗਾ? ਉਹ ਯਾਰ ਪਰਿਵਾਰ ਰੁਲ ਗਿਆ, ਉਹਨਾਂ ਦਾ ਕੋਈ ਹੈ ਹੀ ਨਹੀਂ ਸੀ। ਜੇ ਅਸੀਂ ਪਰਿਵਾਰ ਨੂੰ ਸੰਭਾਲ ਲਾਂਗੇ, ਪਰਿਵਾਰ ਨੂੰ ਮਨ ਦਾ ਮਾਨ ਸਨਮਾਨ ਮਿਲ ਜੂਗਾ, ਤਾਂ ਬਹੁਤ ਸਾਰੇ ਬੱਚੇ ਇਹੋ ਜਿਹੇ ਨੇ ਜਿਹੜੇ ਕਹਿੰਦੇ ਨੇ ਦੇਸ਼ ਵਾਸਤੇ ਅਸੀਂ ਜਾਣਾ ਚਾਹੁੰਦੇ ਹਾਂ ਫੌਜ 'ਚ।
ਸਰ, ਇੱਕ ਲੋਕ ਸਭਾ ਦੀਆਂ ਚੋਣਾਂ ਆ ਰਹੀਆਂ ਨੇ ਅੱਗੇ।
ਸੀਐਮ ਸਾਹਿਬ, ਅਗਨੀਵੀਰ ਭਰਤੀ ਨੂੰ ਲੈ ਕੇ ਕੀ ਕਹੋਗੇ? ਚਾਰ ਸਾਲਾਂ ਦੇ ਬਾਉਂਡੇਸ਼ਨ ਜਿਹੜੀ ਆ, ਬੜਾ ਰੋਸ ਆ ਜੀ, ਨੌਜਵਾਨਾਂ ਦਾ ਮਨੋਬਲ ਡਿੱਗ ਰਿਹਾ ਜੀ।
ਹਾਂ ਦੇਖੋ ਦੇਖੋ ਮਤਲਬ ਜਦੋਂ ਸਾਡਾ ਪੰਜਾਬ ਜਿਹੜਾ, ਸਾਡਾ ਤਾਂ ਵਿਰਸਾ ਹੀ ਸ਼ਹੀਦੀਆਂ ਦਾ, ਸਾਡਾ ਪੰਜਾਬ ਆਪਣੇ ਪੁੱਤ ਦੇਣ ਨੂੰ ਤਿਆਰ ਹੈ। ਵੀਹ ਵੀਹ ਸਾਲ ਸਾਤੋਂ ਨੌਕਰੀ ਕਰਾਓ, ਅਠਾਰਾਂ ਸਾਲ ਦੇ ਨੂੰ ਭਰਤੀ ਕਰੋ, ਚਲੋ ਚਾਲੀ ਸਾਲ ਦੇ ਨੇੜੇ ਤੇੜੇ ਆਮ ਤੌਰ ਤੇ ਰਿਟਾਇਰ ਕਰ ਦਿੰਦੇ, ਤਾਂ ਫਿਰ ਚਾਰ ਸਾਲਾਂ 'ਚ ਮੈਨੂੰ ਸਮਝ ਨਹੀਂ ਆਉਂਦੀ ਕਿ ਕੀ ਉਹ ਜੋ ਛੇ ਮਹੀਨੇ ਟ੍ਰੇਨਿੰਗ ਦੇ ਨੇ, ਠੀਕ ਹੈ ਜੀ, ਤਾਂ ਅਠਾਰਾਂ ਦਾ ਗਿਆ, ਘੱਟ ਤੋਂ ਘੱਟ ਅਠਾਰਾਂ ਦਾ ਗਿਆ, ਚਲੋ ਸਾਢੇ ਅਠਾਰਾਂ ਦਾ ਗਿਆ, ਉੱਨੀ ਸਾਲ ਦਾ ਹੋ ਕੇ ਤਾਂ ਟ੍ਰੇਨ ਆ ਗਿਆ, ਉਹ ਪਹੁੰਚ ਗਿਆ। ਬਾਈ ਸਾਲ ਦਾ ਉਹ ਐਕਸ ਸਰਵਿਸਮੈਨ ਹੋ ਜਾਊਗਾ ਜੀ, ਨਾ ਕੋਈ ਪੈਨਸ਼ਨ ਬਾਅਦ ਚ ਉਹ ਕੀ ਕਰੂਗਾ? ਬਾਈ ਸਾਲ ਦਾ ਆ ਕੇ ਰਿਟਾਇਰ ਫੌਜੀ ਬਣ ਜਾਊਗਾ ਬਾਈ ਸਾਲ ਦਾ। ਬਾਈ ਸਾਲ ਦੇ ਬੱਚੇ ਤਾਂ ਨੌਕਰੀ ਦੀਆਂ ਤਿਆਰੀਆਂ ਕਰਦੇ ਆ, ਪੇਪਰ ਦਿੰਦੇ ਆ। ਸੋ ਇਸ ਤਰ੍ਹਾਂ ਮਤਲਬ ਦੇਸ਼ ਵਾਸਤੇ ਆਜ਼ਾਦੀ ਨੂੰ ਸੰਭਾਲਣ ਵਾਸਤੇ ਬਹੁਤ ਲੋੜਾਂ ਨੇ, ਤੇ ਪੰਜਾਬ ਮੋਹਰੀ ਸੂਬਾ ਰਿਹਾ, ਇਸ ਕਰਕੇ ਅਸੀਂ ਚਾਹੁੰਦੇ ਹਾਂ ਕਿ ਭਰਤੀ ਜਿਹੜੀ ਹੈ ਉਹ ਪ੍ਰੋਪਰ ਇਹ ਹੋਵੇ ਕਿ ਉਹਨੂੰ ਉਹਨੂੰ ਵੀ ਲੱਗੇ ਕਿ ਮੈਂ ਦੇਸ਼ ਵਾਸਤੇ ਇੰਨੇ ਸਾਲਾਂ, ਨਹੀਂ ਤਾਂ ਦੋ ਸਾਲਾਂ ਬਾਅਦ ਉਹ ਕਹੂਗਾ ਕਿ ਮੇਰੇ ਤਾਂ ਦੋ ਸਾਲ ਹੀ ਰਹਿ ਗਏ। ਤੇ ਨਾਲ ਕਹਿੰਦੇ ਅਸੀਂ ਪੜ੍ਹਾਇਆ ਵੀ ਕਰਾਂਗੇ ਉੱਥੇ। ਮੈਨੂੰ ਸਮਝ ਨਹੀਂ ਆਉਂਦੀ, ਮੋਰਚੇ 'ਚ ਨਾਲ ਕਿਤਾਬਾਂ ਦੇਣਗੇ ਤੇ ਇੱਕ ਪਾਸੇ ਬੰਦੂਕ ਦੇਣਗੇ, ਉਹ ਗੋਲੀ ਚਲਾਊਗਾ ਜਾਂ ਕਿਤਾਬ ਪੜ੍ਹੂਗਾ? ਮਤਲਬ ਪਤਾ ਨਹੀਂ ਕਿੱਥੇ ਬਹਿ ਕੇ ਫੈਸਲੇ ਕਰ ਦਿੰਦੇ ਆ ਜੀ।
ਸੀਐਮ ਸਾਹਿਬ, ਇੱਕ ਹੋਰ ਰੋਸ ਆ ਜੀ, ਇਸ ਤਰ੍ਹਾਂ ਦੀ ਸ਼ਹਾਦਤਾਂ ਸਾਡੇ ਇਲਾਕੇ ਦੇ ਵਿੱਚ ਵੀ ਹੋਈਆਂ ਨੇ। ਕੇਂਦਰ ਸਰਕਾਰ ਦਾ ਕੋਈ ਵੀ ਮੰਤਰੀ ਜਾਂ ਰਾਜ ਮੰਤਰੀ ਜਾਂ ਫਿਰ ਕੋਈ ਸੱਤਾਧਾਰੀ ਧਿਰ ਆ, ਉਹਦਾ ਕੋਈ ਵੱਡਾ ਲੀਡਰ ਸ਼ੋਕ ਤੱਕ ਜਤਾਉਣ ਨਹੀਂ।
ਅਸਲ 'ਚ ਕੀ ਹੈ ਨਾ ਜੀ, ਆਜ਼ਾਦੀ ਜਦੋਂ ਹੋਈ, ਨਾਨੇ ਨਾਨੀਆਂ ਤਾਂ ਦਾਦੇ ਦਾਦੀਆਂ ਤਾਂ ਆਪਣੇ ਮਰੇ ਨਾ। ਆਜ਼ਾਦੀ ਤਾਂ ਆਪਾਂ ਨੂੰ ਕਿੰਨੀ ਮਹਿੰਗੀ ਪਈ ਹੈ ਇਹ ਪਤਾ ਨਾ, ਦਸ ਲੱਖ ਬੰਦਾ ਮਰਿਆ, ਠੀਕ ਹੈ ਨਾ। ਤੇ ਸ਼ਹੀਦ ਆ ਭਗਤ ਸਿੰਘ, ਕਰਤਾਰ ਸਿੰਘ ਸਰਾਭਾ, ਹਰ ਪਿੰਡ, ਕੋਈ ਪਿੰਡ ਨਹੀਂ ਹੋਣਾ ਜਿੱਥੇ ਬੁੱਤ ਨਾ ਲੱਗਿਆ ਹੋਵੇ। ਮੈਂ ਉਹ ਮਲੌਦ ਉਤਰਿਆ, ਉਹ 'ਚ ਸਟੇਡੀਅਮ 'ਚ ਉੱਥੇ ਬੁੱਤ ਲੱਗਿਆ। ਸੋ ਕੁਰਬਾਨੀਆਂ ਦਾ ਮੁੱਲ ਅਸਲ 'ਚ ਸਾਨੂੰ ਪਤਾ ਹੈ ਤੇ ਸਾਨੂੰ ਤਾਂ ਸਰਬੰਸ ਜਿਨ੍ਹਾਂ ਨੇ ਵਾਰੇ, ਅਸੀਂ ਉਹਨਾਂ ਦੇ ਵਾਰਿਸ ਸੀ, ਉਹ ਸਾਡੇ ਗੁਰੂ ਨੇ, ਠੀਕ ਹੈ ਨਾ? ਸੋ ਨਾ ਆਉਣਾ ਨਾ ਉਹਨਾਂ ਉਹਦੇ ਨਾਲ ਸ਼ਹੀਦ ਦੀ ਸ਼ਹਾਦਤ 'ਚ ਸਾਡੇ ਦਿਲਾਂ 'ਚ ਕੋਈ ਘਟਣੀ ਨਹੀਂ ਹੈਗੀ, ਪਰ ਹਾਂ ਇੰਨਾ ਕਹਿ ਕੇ ਉਹਨਾਂ ਦੀ ਇੱਜ਼ਤ ਵੱਧ ਜਾਂਦੀ ਜੇ ਜੇ ਆ ਕੇ ਅਫਸੋਸ ਕਰ ਲੈਂਦੇ। ਬਾਕੀ ਪਰਮਾਤਮਾ ਨੇ ਕੀ ਕਰ
ਮਾਨ ਸਾਹਿਬ, ਜਿਹੜੀਆਂ ਲੋਕ ਸਭਾ ਦੀਆਂ ਚੋਣਾਂ ਨੇ ਉਹ
ਇੱਕ ਹੋਰ ਉਪਰਾਲਾ ਕੀਤਾ ਜਿਹੜੀ ਪੈਨਸ਼ਨ ਬਣਾਈ ਗਈ ਹੈ।
ਨਹੀਂ, ਅੱਜ ਕੋਈ ਅੱਜ ਕੋਈ ਰਾਜਨੀਤੀ ਨਾਲ ਸੰਬੰਧਿਤ ਗੱਲ ਨਹੀਂ ਕਰਨੀ। ਅੱਜ ਸ਼ਹੀਦ ਅਜੇ ਦੀ ਸ਼ਹਾਦਤ ਨੂੰ ਨਤਮਸਤਕ ਹੋਣਾ ਆ, ਰਾਜਨੀਤੀ ਦੀਆਂ ਗੱਲਾਂ ਕਦੇ ਕਿਸੇ ਹੋਰ ਮੰਚ ਤੇ ਕਰਨਾ। ਧੰਨਵਾਦ।
ਸੀਐਮ ਸਾਹਿਬ, ਇੱਕ ਇੱਕ ਸਕਿੰਟ ਜੀ। ਇੱਕ ਨੌਜਵਾਨਾਂ ਲਈ ਉਹ ਸੀਗਾ, ਨੌਜਵਾਨਾਂ ਨੂੰ ਨਸ਼ਿਆਂ ਤੋਂ ਬਚਾਉਣ ਲਈ ਸਾਡੀ ਸਰਕਾਰ ਨੇ ਵਾਅਦਾ ਕੀਤਾ ਸੀ ਕਿ ਅਫਸਰਸ਼ਾਹੀ ਜਵਾਬਦੇਹ ਹੋਊ।
ਜੀ। ਹੋ
ਇੱਥੇ ਘੰਟਾ ਸ਼ਹੀਦ ਨੂੰ ਉਡੀਕਦੇ ਰਹੇ, ਸ਼ਹੀਦ ਦੀ ਡੈੱਡ ਬੋਡੀ ਉਡੀਕਦੀ ਰਹੀ ਅਫਸਰਾਂ ਨੂੰ। ਐਮਐਲਏ ਸਾਹਿਬ ਖੜੇ ਨੇ ਇਹਨਾਂ ਦੀ ਸਟੇਟਮੈਂਟ ਸਵਾਲ ਹੀ ਕਰ ਰਹੇ ਨੇ।
ਇੱਕ ਮਿੰਟ, ਇੱਕ ਮਿੰਟ, ਸਵਾਲ ਪੁੱਛ ਰਹੇ ਹੋ ਜਾਂ ਬਹਿਸ ਕਰ ਰਹੇ ਹੋ? ਬਸ।
ਇਹ ਸ਼ਹਾਦਤ ਨੂੰ ਨਮਨ ਕਰਕੇ ਗਏ ਨੇ, ਸਿਰ ਝੁਕਾ ਕੇ ਗਏ ਨੇ।
ਅਸੀਂ ਤਾਂ ਮੈਂ ਤਾਂ ਇਹੀ ਕਹੂੰਗਾ, ਮੁੱਖ ਮੰਤਰੀ ਪੰਜਾਬ ਮਾਨ ਸਾਹਿਬ ਵੀ ਸਾਡੇ ਨਾਲ ਖੜ੍ਹੇ, ਹੁਣ ਵੀ ਖੜ੍ਹੇ, ਸਾਡਾ ਦੁੱਖ ਸਾਂਝਾ ਕਰਕੇ ਗਏ ਨੇ, ਅੱਗੇ ਵੀ ਵਾਅਦੇ ਗਏ ਨੇ, ਹਮੇਸ਼ਾ ਸਾਡੇ ਨਾਲ ਰਹਿਣਗੇ।
ਥੋੜਾ ਉੱਪਰ।
ਹਾਂਜੀ
ਇਹ ਵੀ ਗੱਲ ਕਹਿ ਕੇ ਗਏ ਨੇ ਕਿ ਮੈਂ ਪਰਿਵਾਰ ਦਾ ਬੇਟਾ ਮੈਂ ਆ, ਜਿੰਨਾ ਚਿਰ ਅਸੀਂ ਸਰਕਾਰ ਦੀ ਸ਼ਹੀਦ ਪਰਿਵਾਰਾਂ ਦੀ ਸਾਰ ਲਊਗੀ।
ਹਾਂਜੀ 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 ਇਹ ਵੀ ਕਹਿ ਗਏ ਨੇ ਕਿ ਮੈਂ ਅਜੇ ਦੀ ਥਾਂ ਨਹੀਂ ਲੈ ਸਕਦਾ, ਮੈਨੂੰ ਅਜੇ ਹੀ ਸਮਝੋ, ਆਪਣਾ ਬੇਟਾ ਹੀ ਸਮਝੋ। ਹਾਂਜੀ ਬ
ਜਿਹੜੀਆਂ ਸਰਕਾਰਾਂ ਨੇ ਇਸ ਤਰ੍ਹਾਂ ਸ਼ਹੀਦ ਪਰਿਵਾਰਾਂ ਦੀ ਬਾਂਹ ਫੜਦੀਆਂ ਨੇ ਜੀ, ਇਹਨਾਂ ਉਪਰਾਲਿਆਂ ਨੂੰ ਕਿੰਨਾ ਕੁ ਹੌਸਲਾ ਮਿਲਦਾ?
ਹਾਂਜੀ, ਬਹੁਤ ਹੌਸਲਾ ਮਿਲਦਾ ਸਾਨੂੰ, ਕਿਉਂਕਿ ਇਹ ਜਿਹੜੇ ਮਾਨ ਸਾਹਿਬ ਨੇ, ਮੁੱਖ ਮੰਤਰੀ ਪੰਜਾਬ, ਇਹ ਸਾਰਿਆਂ ਨੂੰ ਹੌਸਲਾ ਦਿੰਦੇ, ਸਾਨੂੰ ਉਹਨਾਂ 'ਤੇ ਮਾਣ ਆ।
ਹੁਣ ਵੀ ਸ਼ਰਧਾਂਜਲੀ ਸਮਾਗਮ ਆ ਜੀ ਹੋ ਗਿਆ, ਕਦੋਂ ਆ ਤੇ ਕਿੱਥੇ ਹੋਣਾ ਜੀ?
ਇਹ ਜੀ ਭੋਗ ਦੀ ਜਿਹੜੀ ਹੈਗੀ ਆ ਰਸਮ ਅੰਤਿਮ ਅਰਦਾਸ, ਇਹ ਸਾਡੇ ਦਾਣਾ ਮੰਡੀ ਰਾਮਗੜ੍ਹ ਸਰਦਾਰਾਂ ਵਿਖੇ ਆ, ਇਹ ਅਠਾਈ ਜਨਵਰੀ ਨੂੰ। ਹਾਂਜੀ, ਸਮਾਂ ਤਾਂ ਉਹੀ ਇੱਕ ਵਜੇ ਦਾ ਹੀ ਰੱਖਿਆ ਗਿਆ, ਸਮਾਂ ਇੱਕ ਵਜੇ ਦਾ ਰੱਖਿਆ।
ਸਭ ਸਮਾਂ ਕੀ ਰੱਖਿਆ ਗਿਆ?
ਸਾਡਾ ਸਾਨੂੰ ਸਾਡੇ ਪਿੰਡ 'ਤੇ ਮਾਣ ਆ, ਕਿਉਂਕਿ ਸਾਡੇ ਪਿੰਡ ਨੇ ਬਹੁਤ ਸਹਿਯੋਗ ਦਿੱਤਾ।
ਕੇ ਗਏ ਨੇ ਤੇ ਅਜੇ ਦੀ ਸ਼ਹਾਦਤ ਤੇ ਨਮਨ ਵੀ ਕਰਕੇ ਗਏ ਨੇ, ਕੀ ਕਹੋਗੇ?
ਹਾਂਜੀ, ਸਾਨੂੰ ਮਾਣ ਆ ਕਿ ਉਹ ਸਾਡੇ ਘਰ ਚੱਲ ਕੇ ਆਏ ਨੇ। ਅਸੀਂ ਉਹਨਾਂ ਦਾ ਧੰਨਵਾਦ ਕਰਦੇ ਹਾਂ ਵੀ ਉਹਨਾਂ ਨੇ ਸਾਡੇ ਗਰੀਬਾਂ ਬਾਰੇ ਸੋਚਿਆ, ਨਹੀਂ ਤਾਂ ਇਸ ਘਰ ਵਿੱਚ ਕਦੇ ਕੋਈ ਨਹੀਂ ਸੀ ਆਉਂਦਾ।
ਨੇ ਕੀ ਕੀ ਗੱਲ ਕੀਤੀ ਸੀਐਮ ਸਾਹਿਬ ਨੇ ਤੁਹਾਡੇ ਨਾਲ?
ਸੀ ਐਮ ਸਾਹਿਬ ਨੇ ਸਾਨੂੰ ਦਲੇਰੀ ਦਿੱਤੀ ਆ ਕਿ ਅਸੀਂ ਤੁਹਾਡੇ ਨਾਲ ਖੜ੍ਹੇ ਹਾਂ। ਸਾਨੂੰ ਸਹਾਇਤਾ ਰਾਸ਼ੀ ਦਿੱਤੀ ਹੈ ਇੱਕ ਕਰੋੜ ਰੁਪਈਆ, ਸਾਡੇ ਪਰਿਵਾਰ ਦੀ ਮਦਦ ਕਰਕੇ ਗਏ ਨੇ। ਸਾਡੇ ਭਰਾ ਦੇ ਨਾਂ 'ਤੇ ਜੋ ਜੋ ਅਸੀਂ ਮੰਗਾਂ ਕੀਤੀਆਂ ਨੇਗੀਆਂ, ਉਹਨਾਂ ਨੂੰ ਪੂਰੀਆਂ ਕਰਕੇ ਗਏ ਨੇ, ਜੋ ਰਹਿ ਗਈਆਂ ਉਹਨਾਂ ਨੂੰ ਪੂਰੀਆਂ ਕਰਨ ਦਾ ਵਾਅਦਾ ਕਰਕੇ ਗਏ ਨੇ। ਸਾਨੂੰ ਮਾਣ ਆ ਉਹਨਾਂ 'ਤੇ।
ਜਿਸ ਜਿਸ ਤਰ੍ਹਾਂ ਮੁੱਖ ਮੰਤਰੀ ਸਾਹਿਬ ਨੇ ਦੱਸਿਆ ਵੀ ਪਰਿਵਾਰ ਦਾ ਜਿਹੜਾ ਗੁਜ਼ਾਰਾ ਕੋਈ ਨਹੀਂ ਸੀ, ਵੀ ਲੜਕੀ ਦੀ ਪੜ੍ਹਾਈ ਵੀ ਪੂਰੀ ਕਰਾਵਾਂਗੇ, ਨੌਕਰੀ ਵੀ ਦੇਵਾਂਗੇ ਜੀ, ਤੇ ਉਸ ਤੇ ਤੁਸੀਂ ਕੀ ਕਹੋਗੇ ਜੀ?
ਹਾਂਜੀ। ਹਾਂਜੀ ਹਾਂਜੀ ਉਹ ਕਹਿੰਦੇ। ਹਾਂਜੀ, ਸਾਨੂੰ ਵਿਸ਼ਵਾਸ ਆ ਉਹ ਜ਼ਰੂਰ ਕਰਨਗੇ, ਜੇ ਕਹਿ ਕੇ ਗਏ ਤਾਂ ਕਰਨਗੇ।
ਜਿਸ ਤਰ੍ਹਾਂ ਦੇਖੋ ਭਰਾ ਨੇ ਤਾਂ ਹੁਣ ਵਾਪਸ ਨਹੀਂ ਆਉਣਾ, ਐਡਾ ਵੱਡਾ ਨਾਮ ਦੁਨੀਆ ਤੇ ਕਰਕੇ ਗਿਆ, ਸ਼ਹਾਦਤ ਦਿੱਤੀ ਹੈ ਜੀ, ਤੇ ਕੀ ਕਹੋਗੇ ਆਪਣੀ ਭਰਾ ਦੇ ਸ਼ਹੀਦੀ ਬਾਰੇ ਜੀ?
ਨਹੀਂ ਆਉਣਾ, ਨਹੀਂ ਆਉਣਾ। ਅਸੀਂ ਤਾਂ ਇਹੀ ਕਹਿੰਦੇ ਹਾਂ ਵੀ ਸਾਡੇ ਭਰਾ 'ਤੇ ਸਾਨੂੰ ਮਾਣ ਆ ਵੀ ਉਹ ਆਪਣੀਆਂ ਛੇ ਭੈਣਾਂ ਨੂੰ ਪਿੱਛੇ ਛੱਡ ਕੇ ਆਪਣੇ ਦੇਸ਼ ਲਈ ਕੁਰਬਾਨ ਹੋ ਗਿਆ। ਅਤੇ ਸਾਨੂੰ ਆਪਣੇ ਆਪ 'ਤੇ ਵੀ ਮਾਣ ਆ ਵੀ ਅਸੀਂ ਆਪਣੇ ਵੱਡੇ ਜਿਗਰੇ ਕਰਕੇ ਉਹਨੂੰ ਉਸ ਜਗ੍ਹਾ 'ਤੇ ਭੇਜਿਆ।
ਜਿਸ ਤਰ੍ਹਾਂ ਅਸੀਂ ਪਿੰਡ 'ਚ ਵੀ ਸੁਣਿਆ ਸੀ, ਕਹਿੰਦੇ ਵੀ ਗੱਲਾਂ ਕਰਦਾ ਹੁੰਦਾ ਸੀ, ਮੈਂ ਨਾਮ ਕਮਾਉਣਾ ਵਾ, ਦੇਸ਼ ਦੇਸ਼ ਦੀ ਸੇਵਾ ਕਰਨੀ ਆ।
ਹਾਂਜੀ, ਉਹ ਕਹਿੰਦਾ ਸੀ ਵੀ ਦੁਨੀਆ ਖੜ੍ਹ ਕੇ ਦੇਖਿਆ ਕਰੂਗੀ। ਮੇਰੇ ਫਾਦਰ ਨੂੰ ਕਹਿੰਦਾ ਸੀ ਵੀ ਲੋਕ ਤੈਨੂੰ ਟੀਚਰਾਂ ਕਰਦੇ ਆ, ਉਹ ਲੋਕ ਤੈਨੂੰ ਸਲਾਮਾਂ ਕਰਿਆ ਕਰਨਗੇ। ਸਾਨੂੰ ਪਤਾ ਨਹੀਂ ਸੀ ਵੀ ਉਹ ਇਸ ਤਰ੍ਹਾਂ ਸਲਾਮਾਂ ਕਰਾਊਗਾ। ਮਾਣ ਤਾਂ ਬਹੁਤ ਆ, ਪਰ ਦੁੱਖ ਵੀ ਬਹੁਤ ਆ ਕਿ ਉਹਨੇ ਸਾਡੀ ਜ਼ਿੰਦਗੀ 'ਚ ਕਦੇ ਵਾਪਸ ਨਹੀਂ ਆਉਣਾ। ਸਾਨੂੰ ਬਹੁਤ ਦੁੱਖ ਆ ਇਸ ਗੱਲ ਦਾ।
ਜੇ ਹੁਣ ਬਰਸੀ ਕਹਿੰਦੇ ਵੀ ਲਾਵਾਂਗੇ ਤੇ ਹਰ ਸਾਲ ਜਿਹੜੀ ਬਰਸੀ ਮਨਾਈ ਜਾਇਆ ਕਰੂ।
ਹਾਂਜੀ ਹਾਂਜੀ, ਉਹ ਅਸੀਂ ਮਨਾਉਣੀ ਆ, ਜ਼ਰੂਰ ਮਨਾਉਣੀ ਆ। ਅਸੀਂ ਆਪਣੇ ਭਰਾ ਨੂੰ ਹਮੇਸ਼ਾ ਜਿੰਦਾ ਰੱਖਣਾ ਆਪਦੇ ਨਾਲ, ਜਿੰਨਾ ਚਿਰ ਸਾਡੇ ਸਾਹ ਚੱਲਦੇ।
ਇੱਕ ਹੋਰ ਵੀ ਜਿਹੜੇ ਫੌਜੀ ਨੇ ਸਾਰੇ ਦੇਸ਼ ਦੇ ਬੇਟੇ ਹੁੰਦੇ ਨੇ, ਅਗਨੀਵੀਰ ਜਿਹੜੀ ਆ ਚਾਰ ਸਾਲਾਂ ਦੀ ਕੇਂਦਰ ਸਰਕਾਰ।
ਹਾਂਜੀ, ਇਹ ਗਲਤ ਹੈ, ਗਲਤ ਹੈ, ਬਹੁਤ ਗਲਤ ਹੈ। ਮੇਰਾ ਭਰਾ ਤਾਂ ਬਸ ਇੱਕ ਕਹਿੰਦੇ ਹੁੰਦੇ ਆ ਵੀ ਉਹਨੂੰ ਜਨੂੰਨ ਸੀ, ਉਹ ਤਾਂ ਚਲਾ ਗਿਆ। ਬਾਕੀ ਬੱਚੇ ਬਹੁਤ ਸੋਚਦੇ ਆ ਵੀ ਅਸੀਂ ਚਾਰ ਸਾਲ ਲਈ ਨਹੀਂ ਜਾਣਾ, ਨਹੀਂ। ਉਹ ਕਹਿੰਦਾ ਸੀ ਜੇ ਦੋ ਸਾਲ ਦੀ ਵੀ ਹੋਊਗੀ ਮੈਂ ਫਿਰ ਵੀ ਜਾਣਾ ਵਾ। ਪਤਾ ਨਹੀਂ ਉਹਨੂੰ ਇੰਨਾ ਜਨੂੰਨ ਕਿਉਂ ਸੀ। ਉਹਦੀਆਂ ਰੈਗੂਲਰ ਭਰਤੀਆਂ ਦੇ ਵਿੱਚ ਵੀ ਪੇਪਰ ਉਹਦਾ ਕੈਂਸਲ ਹੋ ਗਿਆ। ਚਾਰ ਸਾਲ ਤੋਂ ਤਿਆਰੀ ਕਰ ਰਿਹਾ, ਦੋ ਹਜ਼ਾਰ ਵੀਹ ਦੇ ਵਿੱਚ ਵੀਹ ਦੇ ਵਿੱਚ ਉਹਨੇ ਪਹਿਲੀ ਭਰਤੀ ਦੇਖੀ ਸੀ। ਸਾਰਾ ਕੁਛ ਕਲੀਅਰ ਹੋ ਗਿਆ ਸੀ। ਪੇਪਰ ਵੀ ਉਹਦਾ ਜਾਂਦਾ ਸੀ ਲੁਧਿਆਣੇ ਦੇਣ, ਕਦੇ ਕੋਈ ਪੇਪਰ ਲੀਕ ਹੋ ਗਿਆ, ਪੇਪਰ 'ਚੋਂ ਉਠਾ ਦਿੰਦੇ ਸੀ, ਮੁੜ ਆਉਂਦਾ ਸੀ, ਪਟਿਆਲੇ ਚਲ ਜਾਂਦਾ ਸੀ, ਪੜ੍ਹ ਕੇ ਆ ਜਾਂਦਾ ਸੀ। ਜਾਣੀ ਕਿ ਇਹ ਜਦੋਂ ਆਹ ਯੋਜਨਾ ਆਈ ਅਗਨੀਵੀਰ ਵਾਲੀ, ਉਦੋਂ ਵੀ ਉਹਨੇ ਜਾਣੀ ਕਿ ਉਹਨੇ ਰੱਬ ਵੱਲੋਂ ਉਹਨੇ ਕਿਹਾ ਵੀ ਜੋ ਮਨਜ਼ੂਰ ਆ ਵੀ ਮੈਂ ਚੱਲ ਇਹ ਵੀ ਕਰਕੇ ਦੇਖਦਾ। ਫਿਰ ਵੀ ਚਲੋ ਰੱਬ ਨੇ ਉਹਦੀ ਬਾਂਹ ਫੜੀ ਸੀ। ਬਾਕੀ ਹੁਣ ਜੋ
ਦੇਖੋ, ਪੰਜਾਬ ਸਰਕਾਰ ਨੇ ਤਾਂ ਤੁਹਾਡੇ ਪਹਿਲਾਂ ਵੀ ਜਿਹੜੇ ਇੱਥੇ ਐਮ ਐਲ ਏ ਵੀ ਆਏ ਨੇ, ਹੁਣ ਸੀ ਐਮ ਸਾਹਿਬ ਵੀ ਆਏ ਨੇ। ਫੌਜ ਜਿਹੜੀ ਆ ਉਹ ਕੇਂਦਰ ਸਰਕਾਰ ਦੀ ਹੁੰਦੀ ਆ। ਕੱਲ੍ਹ ਨੂੰ ਛੱਬੀ ਜਨਵਰੀ ਵੀ ਮਨਾਉਣਗੇ, ਦੇਸ਼ ਦੇ ਜਿਹੜੇ ਆ ਲਾਲ ਕਿਲ੍ਹੇ ਤੋਂ ਵੱਡੀ ਵਾਅਦੇ ਕਰੇ ਜਾਂਦੇ ਨੇ, ਦਾਅਵੇ ਕਿ ਸਾਡੇ ਜਵਾਨ ਨੇ, ਪਰ ਕੇਂਦਰ ਸਰਕਾਰ ਦਾ ਨਾ ਤਾਂ ਕੋਈ ਨੁਮਾਇੰਦਾ ਆ, ਨਾ ਕੋਈ ਕੇਂਦਰੀ ਮੰਤਰੀ
ਕੋਈ ਨਹੀਂ ਆਇਆ ਜੀ, ਕੋਈ ਨਹੀਂ ਆਇਆ।
ਤੇ ਉਹ ਦੇਸ਼ ਦੀ ਸੇਵਾ ਕਰਦਾ ਪੂਰੇ ਦੇਸ਼ ਦੀ ਓਵਰ ਸ਼ਹੀਦ ਹੋਇਆ। ਕੋਈ ਕੇਂਦਰ ਸਰਕਾਰ ਦਾ ਕੋਈ ਨੁਮਾਇੰਦਾ ਨਹੀਂ ਆਇਆ ਕਿ
ਹਾਂਜੀ, ਆਉਣਾ ਚਾਹੀਦਾ ਸੀ ਨਾ, ਆਉਣਾ ਚਾਹੀਦਾ।
ਕੇਂਦਰ ਸਰਕਾਰ ਤੋਂ ਕੀ ਅਪੀਲ ਕਰਦੇ ਕਿ ਇਹੋ ਜਿਹੇ ਪਰਿਵਾਰਾਂ ਦੀ ਕਿਸ ਤਰ੍ਹਾਂ ਸਾਰ ਲੈਣਗੇ?
ਸਾਰ ਲੈਣੀ ਚਾਹੀਦੀ ਉਹਨਾਂ ਨੂੰ। ਉਹਨਾਂ ਨੂੰ ਸਾਰੇ ਬੱਚਿਆਂ ਨੂੰ ਚਾਰ ਸਾਲਾਂ ਤੋਂ ਹਟਾ ਕੇ ਪੂਰੀ ਸਰਵਿਸ 'ਤੇ ਲਾਉਣਾ ਚਾਹੀਦਾ ਆ। ਪੂਰੀਆਂ ਉਹਨਾਂ ਨੂੰ ਨੌਕਰੀਆਂ ਕਰਨ ਦਾ ਮੌਕਾ ਦੇਣਾ ਚਾਹੀਦਾ।
ਬਾਕੀ ਪੰਜਾਬ।